ਕਰਾ ਦੀ ਉਹ ਜੱਗੀ ਯਾਰ ਇੱਧਰ ਕਰੀ ਹੱਥ ਲੱਗੀ ਇਹਦੇ।
ਲਿਖਾਈ ਇਹ ਕਰਾ
ਨਾ ਵੀਰੇ, ਸੱਤ ਤੋਂ ਇੱਕ ਰੁਪਈਆ ਘੱਟ ਨਹੀਂ।
ਉਹ ਹੱਥ ਦਾ ਕਰ ਲੈ, ਉਹ ਸ਼ਾਂਤ ਨਹੀਂ ਲੱਗੇ ਤੈਨੂੰ।
ਕਰੀ ਜਾਨਾ ਤੂੰ?
ਦੀਪ ਸਿੰਘ ਵਾਲੇ ਖੁੱਲ
ਉਹ
ਧੱਕੇ ਨਾਲ ਤਾਂ ਨਹੀਂ,
ਜਾ।
ਮੈਨੂੰ ਪਤਾ ਹੈ, ਮੈਂ ਨਹੀਂ ਸੱਤ
ਉਹ ਧੱਕੇ ਨਾਲ ਨਹੀਂ ਲਿਆਂਦੇ, ਧੱਕੇ ਨਾਲ ਨਹੀਂ ਲਿਆਂਦੇ।
ਗੱਲ ਸੁਣ, ਤੇ ਜੇ ਤੈਨੂੰ ਜਚਿਆ ਤੇ ਬੱਕਰੀ ਦੇ ਦੇਣੀ ਤੇਰਾ।
ਮੈਂ ਤੈਨੂੰ ਮੈਂ ਤੈਨੂੰ ਫ- ਕਹਿ ਦੇਣਾ ਲਿਆ।
ਬਾਰਾਂ ਸੌ ਦੀ ਕਰਤੀ ਯਾਰ, ਦਿਓ ਪੈਸੇ। ਉਹ ਜਾਨ ਦੇ ਪਰੇ ਚਾਚਾ ਮੇਰਾ, ਤੂੰ ਵੀ ਐ ਕਰੀ ਚੈਨਲ ਤੇ ਵੀਡੀਓ
ਓ ਭਰਾਵਾ ਤੇਰੀ,
ਵੀਰੇ, ਇੱਕ ਸੁਣ ਗੱਲ, ਆ ਮੁੰਡੇ ਦਾ ਮਾਲ ਏ, ਉਹ ਜਦੋਂ ਨਹੀਂ ਮੰਨਦਾ ਪਿਆ।
ਯਾਰ ਬਾਈ ਹੋ ਗਈ ਲੱਗਣ ਪੈਸੇ।
ਉਹਨੂੰ ਤਾਂ ਐ ਨਹੀਂ ਵਿਚਾਰੇ ਨੂੰ ਪਤਾ ਗੱਭਣਾ ਕਿ ਫੰਡਰਾ।
ਪਤਾ ਮਾਲ ਸਾਡਾ ਅੱਜ ਲਿਆਂਦਾ ਮਾਲ, ਮੈਂ ਕਿਤੇ ਛੱਡਿਆ ਹੋਇਆ ਸੀ।
ਉਹ ਵੇਖ ਮੁੜ ਕੇ ਬਾਈ ਹੁਣ ਓਏ ਭੋਮੇ ਗੱਲ ਦੰਦ ਜਾਣਿਆਂ ਨੇ ਸਿੱਟ ਕੋ ਚੱਬਿਆ ਜਾਣਾ ਨਹੀਂ, ਅੱਸੀ ਚੜਿਆ ਨਹੀਂ।
ਇਧਰ ਹੋਈ ਪਿੱਛੇ ਹੋਈ ਮਾੜਾ।
ਓਏ ਮੇਰੀ ਸੁਣ ਲੈ ਗੱਲ ਜੱਗੀ।
ਚੱਬਿਆ ਨਾ ਜਾਊ ਤਾਂ ਉਦੋਂ ਛੇ ਸੱਤ ਹਜ਼ਾਰ ਤੋਂ ਉੱਤੇ
ਓ ਬਾਈ
ਉਹ
ਵੀ ਵੇਚਦਾ।
ਓਏ, ਓ ਮੈਂ ਨਿਬੇੜਦਾ ਫੈਸਲਾ ਇਹਨੂੰ, ਸਾਰੀਆਂ ਦੇ ਯਾਰ,
ਭਰਾਵਾ ਪਿੱਛੇ ਹੋ ਜਾ ਮਾੜਾ ਜਿਹਾ।
ਹਾਂ, ਸਾਰੀਆਂ ਦੇ ਕਰ ਯਾਰ,
ਸਾਰੀਆਂ ਦੇ ਜਾਨ ਦਵਾ ਬੋਗੇ ਨੂੰ।
ਸਾਰੀਆਂ ਚੱਲ ਆ ਜਾਓ।
ਲਿਆ ਸਾਰੀਆਂ ਕਰ ਇਕੱਠੇ।
ਓ ਮੰਡੀ ਵਾਲਾ ਦਾ ਬਣੇ ਕੁਛ।
ਕਿੰਨੇ ਦੀਆਂ? ਹਾਂ, ਸਾਰੀਆਂ ਦੇ ਚੱਲਣਗੇ।
ਸਾਰੀਆਂ ਦਾ ਬੋਲ।
ਸਾਰੀਆਂ ਦੇ ਦੱਸ ਕਿੰਨੇ ਪੈਂਦੇ ਨੇ?
ਇੱਕ ਮੁੱਕ ਗਿਆ,
ਇੱਕ, ਦੋ, ਤਿੰਨ।
ਇੱਕ ਮਿੰਟ ਖੜਾ ਬਾਈ, ਬੜੇ ਪਿੱਛੇ ਹੋ ਜਾਓ ਯਾਰ,
ਓਏ ਇੱਕ ਮੁੱਕ ਗਿਆ,
ਇੱਕ ਦਾ
ਸਵਾਰ ਕੇ ਬਣਾ ਦੇ।
ਉਹ ਲੈ ਗਈ।
ਉਧਰੋਂ ਬਣਾ ਵੀਡੀਓ ਆਏ ਨਹੀਂ।
ਉਹ ਬਣਾਉਣ ਨਹੀਂ ਦਿੰਦੇ ਵੀਡੀਓ ਯਾਰ, ਉੱਤੇ ਚੜਦੇ ਤੁਰੇ ਆਉਂਦੇ ਆ।
ਉਹ ਲੈ ਜਾਓ ਬਾਹਰ
ਬਾਈ, ਮਾੜਾ ਮਾੜਾ ਪਿੱਛੇ ਨੂੰ ਹੋ ਜਾਓ ਯਾਰ।
ਨਹੀਂ, ਅਜੇ ਦਾ ਸੌਦਾ ਬਾਹਰ ਵੀ ਲੈ ਕੇ।
ਹੈਲੋ, ਘੇਰਾ ਖੁੱਲਾ ਕਰ ਲਓ ਯਾਰ ਮਾੜਾ ਜਿਹਾ। ਉਹ ਹੈਲੋ ਵੀਰੇ,
ਬਾਰਾਂ ਸੌ ਦੀ ਕਰਤੀ ਯਾਰ, ਹੁਣ ਕੀ ਆ ਬਾਈ ਯਾਰ।
ਦੇ ਦੇ ਫਿਰ, ਹੋਰ ਕੀ ਆ ਹੁਣ।
ਕਿੰਨੀਆਂ ਬੱਕਰੀਆਂ ਤੇ
ਇੱਕ, ਦੋ, ਤਿੰਨ ਤੇ ਚਾਰ, ਚਾਰ ਸਾਡੇ ਕੀ
ਕੋਈ ਨਾ, ਤੈਨੂੰ ਵੇੜ ਪਹਿਲਾਂ ਬੋਣੀ ਹੋਣ ਦੇ।
ਦੱਸ ਬਾਈ?
ਪੈਂਹਠ ਸੌ ਦੀ ਕਰ ਦੇ ਯਾਰ।
ਹੋ ਗਈ ਯਾਰ, ਪੈਂਹਠ ਸੌ ਦੀ ਫਾੜ।
ਉਹ ਨਹੀਂ ਯਾਰ ਬੱਬੂ ਯਾਰ, ਨਹੀਂ ਯਾਰ।
ਓਏ ਬੱਚਾ ਓਏ, ਪਹਿਲੀ ਬੋਣੀ ਆ ਮੰਡੀ ਦੀ, ਹੋ ਗਈ ਫਾਦਾ ਪੈਂਹਠ ਸੌ ਦੀ।
ਓਏ ਹੋਰ ਹੋਰ ਬਾਈ, ਉਹ ਕਹਿ ਗਿਆ ਉਹਨੂੰ ਬੁੜੇ ਨੂੰ ਕੀ ਖਵਾ ਕੇ ਲਿਆ ਕਰੋ ਤੂੰ।
ਉਹ ਤਾਂ ਪੈਂਹਠ ਸੌ ਹੋਣਾ ਪੰਜ ਦੋ।
ਉਹ ਕਿੱਧਰ ਗਿਆ ਮੁੰਡਾ ਮੰਡੀ ਵਾਲੇ ਆ ਯਾਰ?
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਬਾਈ ਹਰਾਣੇ ਮੰਡੀ ਦੇ ਵਿੱਚ ਦੀਪ ਸਿੰਘ ਵਾਲਾ ਪਿੰਡ ਆ, ਹਰ ਸੋਮਵਾਰ ਨੂੰ ਲੱਗਦੀ ਇਹ। ਤੇ ਆ ਏਅਰਟੈਲ ਵਾਲੇ ਵੀਰ ਵੀ ਇੱਥੇ ਆਏ ਬੈਠੇ ਆ।
ਆ ਵੀਰ ਲੰਗਰ ਖਾਣ ਵਾਲੇ ਹੋਏ ਸਭ।
ਆ ਲਿਖਾਈ ਦਫ਼ਤਰ ਆ ਤੇ ਲੰਗਰ ਆ, ਤੁਹਾਨੂੰ ਦਿਖਾ ਦਿੰਨੇ ਆ ਦੋਸਤੋ। ਲੰਗਰ ਬਹੁਤ ਵਧੀਆ ਜਰਦਾ ਚੌਲ ਬਣਾਏ ਬਾਈ ਹਰਾਂ ਨੇ।
ਚਮਚਾ ਫੜ ਇੱਕ ਆ ਮੈਨੂੰ ਦੇ।
ਤੇ ਸਾਰੀ ਲੰਗਰ ਸਾਰੀ ਸੰਗਤ ਦੇ ਵਿੱਚ ਇਹ ਲੰਗਰ ਆ ਜਿਹੜਾ ਵਰਤਾਇਆ ਜਾਊਗਾ। ਚਾਹ ਪਾਣੀ ਦਾ ਲੰਗਰ ਦਾ ਖਾਸ ਪ੍ਰਬੰਧ ਆ, ਬਹੁਤ ਵਧੀਆ ਪ੍ਰਬੰਧ ਆ। ਦੇਖ ਸਕਦੇ ਹੋ ਤੁਸੀਂ ਚਾਹ ਵਾਲੀ ਕੇਤਲੀ ਤੁਹਾਨੂੰ ਦਿਖਾਉਣੇ ਆ, ਆਹ ਦੇਖ ਸਕਦੇ ਹੋ। ਆਓ ਵੀ ਦੀਪ ਸਿੰਘ ਵਾਲਾ ਬੱਕਰਾ ਮੰਡੀ ਦੇ ਬਾਈ ਲੱਖੇ ਹਰੀ ਪਹੁੰਚੇ ਸੀਗੇ ਤੇ ਇਹਨਾਂ ਨੇ ਬਾਹਰੋਂ ਬੱਕਰੀਆਂ ਲਈਆਂ, ਮੰਡੀ ਤੋਂ ਜਾ ਕੇ ਪਾਸੇ ਪਿੰਡ ਤੋਂ ਲਿਆਂਦੀਆਂ ਕਿਸੇ ਤੋਂ, ਤੇ ਲਿਖਾਈ ਆ ਕੇ ਫਿਰ ਵੀ ਮੰਡੀ ਵਾਲਿਆਂ ਨੂੰ ਦਿੱਤੀ ਆ। ਬਹੁਤ ਬਹੁਤ ਧੰਨਵਾਦ ਬਾਈ ਤੇਰਾ। ਕਿਹੜੇ ਪਿੰਡੋਂ ਲਈਆਂ ਸੀ?
ਇੱਥੋਂ ਹੀ ਲਈਆਂ ਇਹਨਾਂ ਦੇ ਪਿੰਡੋਂ ਹੀ, ਦੀਪ ਸਿੰਘ ਵਾਲੇ।
ਅੱਛਾ, ਇਹ ਦੀਪ ਸਿੰਘ ਵਾਲੇ ਹੀ। ਤੇ ਆਪਣੇ ਕੋਲੋਂ ਲਈਆਂ ਸੀ ਬਾਈ?
ਹਾਂ, ਆਪਾਂ ਲਿਖਾਈ ਦੇਣੀ ਦੇਣੀ, ਮੈਂ ਇਹਨੂੰ ਮੁਕਾ ਕੇ ਗਿਆ ਸੀ, ਮੈਂ ਕਿਹਾ ਬਾਈ ਲਿਖਾਈ ਆਪਾਂ ਦੇਣੀ, ਠੀਕ ਹੈ।
ਠੀਕ ਹੈ, ਸਹੀ ਹੈ, ਸਹੀ ਹੈ। ਬਹੁਤ ਬਹੁਤ ਧੰਨਵਾਦ ਬਾਈ। ਇਹੋ ਜਿਹੇ ਇਮਾਨਦਾਰ ਵਪਾਰੀ ਮੰਡੀ ਵਾਲਿਆਂ ਨੂੰ ਚਾਹੀਦੇ ਆ।
ਹਾਂ ਬਾ ਕੋਈ ਨਹੀਂ, ਇਹਨਾਂ ਦੇ ਯਾਰ ਆਪਣੇ ਸਿਰ ਤੇ ਇਹ ਆ, ਆਪਾਂ ਇਹਨਾਂ ਦੇ ਸਿਰ ਤੇ ਆ।
ਸਹੀ ਹੈ, ਸਹੀ ਹੈ, ਸਹੀ ਆ।
ਜੇ ਆਪਾਂ ਹੀ ਬੇਈਮਾਨ
ਠੀਕ ਆ ਬਾਈ, ਬੰਦਿਆਂ 'ਚ ਕੋਈ ਵਲ ਬਲਾਵਾਂ ਤਾਂ ਨਹੀਂ?
ਬਹੁਤ ਵਧੀਆ ਗੱਲ ਆ, ਸਾਫ ਸੁਥਰੀ ਵਧੀਆ।
ਜੇ ਆਪਾਂ ਹੀ ਬੇਈਮਾਨੀ ਕਰਨ ਲੱਗੇ ਫਿਰ ਬਸ ਬਾਈ ਯਾਰ ਸੌ ਦੋ ਸੌ ਨਾਲ ਨਹੀਂ ਜਾਂਦਾ ਹੁੰਦਾ ਬੰਦਾ।
ਹਾਂ ਓਏ ਹਜ਼ਾਰਾਂ ਲਾ ਦਿੰਦੇ ਬੈਠੇ, ਇਹਨਾਂ ਵਰਗੇ ਬੰਦੇ ਕਿੱਥੇ ਤੇ ਹੋਣੇ।
ਹਾਂ,
ਹਾਂ ਹਾਂ ਹੋ ਗਿਆ।
ਇਹ ਆਪਾਂ ਮਾਲ ਬਾਹਰੋਂ ਲਏ, ਪਰ ਲਿਖਾਈ ਫੇਰ ਵੀ ਦੇਤੀ ਆ।
ਪੰਦਰਾਂ ਵੀਹ ਦਿਨ ਲੈਣੇ।
ਉਹ ਆ
ਉਹ ਲਾ ਦੇ ਬਣੀ ਨੂੰ।
ਦਸ ਪੰਦਰਾਂ ਦਿਨ ਆ ਵੇਖ ਤਾਂ ਸਹੀ
ਉਹਨਾਂ ਦਾ ਹੁੰਦਾ ਨਹੀਂ ਕੋਈ ਕੰਮ ਜਮਾਂ ਹੀ ਸਾਂਭ ਕੇ ਪਾਉਣੇ ਪੈਣੇ ਆ।
ਦੰਦ ਵੇਖ ਬਾਈ ਇਹਦੇ,
ਗੱਬਣਾ ਬੱਕਰੀ
ਕਿਸਾ ਆ ਗਈ ਬਈ ਦੰਦ ਦਾ ਵੀ, ਉਸ ਹਿਸਾਬ ਨਾਲ ਲੈ ਮਾਰੋ ਬੋਲੀ।
ਪੱਕੀ ਆ ਬਾਈ, ਪੱਕੜ ਆ ਬਾਈ।
ਕੋਈ ਚੱਕਰ ਨਹੀਂ, ਕੋਈ ਤੂੰ ਲਾਗ ਲੈ ਕਰਾਂ।
ਹਾਂ ਬਈ ਹੋ ਗਿਆ ਪੰਤਾਲੀ ਸੌ ਬਾਈ ਲੱਖੇ ਦਾ,
ਪੰਤਾਲੀ ਸੌ ਰੁਪਏ, ਪੰਤਾਲੀ ਸੌ।
ਪੰਜ ਹਜ਼ਾਰ ਕਰ ਯਾਰ।
ਪੰਜ ਹਜ਼ਾਰ ਬਾਈ ਪਵਨ ਦਾ,
ਸਾਢੇ ਪੰਜ ਕਰਦੇ ਯਾਰ, ਸਾਨੂੰ ਪੜਿਆਉਣਗੇ ਯਾਰ ਨੇੜੇ ਨੇੜੇ ਪਿੰਡ ਵਾਲਿਆਂ ਨੂੰ, ਹਨਾ?
ਸਾਢੇ ਪੰਜ ਬਾਈ ਬੋਗੇ ਦਾ।
ਨੇੜੇ ਨਿੱਤ ਇਕੱਠੇ ਰਹਿੰਦੇ ਅਸੀਂ।
ਛੇ ਦੀ ਕਰੀ ਆ।
ਛੇ ਜੱਗੀ ਨੇ ਵੀ ਕੱਢਿਆ ਜੇਰਾ।
ਜੱਗੀ ਨੇ ਵੱਟਿਆ ਕੱਲ ਪਝੱਤਰ ਸੌ ਲੈ ਲਈ ਦਾ
ਇਹਨੂੰ ਫੜਾਓ ਰੱਸਾ ਪਹਿਲਾਂ।
ਹਾਂ ਸਹੀ ਆ, ਸਹੀ ਆ।
ਕਰਦਾ ਉਹ।
ਇੱਧਰਲੇ ਬੰਦੇ ਨੂੰ ਬੋਲਣ ਦੇ, ਇੱਧਰਲੇ ਬੰਦੇ ਨੂੰ ਬੋਲਣ ਦੇ।
ਕਿੰਨੇ ਕਰਤੇ?
ਹਾਂਜੀ ਛੇ ਕਰਤਾ ਪੂਰਾ ਇਹਨੇ, ਇਕਾਹਠ ਸੌ ਬਈ।
ਕਿੰਨੇ ਕਰਤੇ? ਇਕਾਹਠ ਸੌ ਕਰ ਯਾਰ।
ਯਾਰ ਪੈਂਹਠ ਸੌ ਕਰ ਯਾਰ, ਪੰਜਾਬੀ ਨੇ ਵਿੜਕੇ ਹੈਗੀ।
ਚੱਕ ਅੜ ਗਏ ਸਿੰਘ।
ਸਰਪੰਚ ਨੇ
ਹਾਂ ਬਈ।
ਇਹ ਤਾਂ ਮੈਂ ਤੁਸੀਂ ਰਹਿ ਬੁੱਟਾ ਤੋਂ ਰੈਣ ਵਾਲੀ ਲੈਣਾ।
ਓਏ ਆਪਾਂ ਠੇਕਾ ਲਿਆ ਪਿੰਡ ਵਾਲਿਆਂ ਨੂੰ ਕਹਿ ਦੋ ਬੋਲ।
ਹਾਂ
ਬੋਲ ਰਹਿਣ ਯਾਰ, ਆਪਾਂ ਕਦੋਂ ਨੇ ਬੋਲ
ਓ ਯਾਰ ਆਪਾਂ ਮੰਡੀ ਤੇ ਆਏ ਆ, ਫੇਰ ਵੀ ਇੰਨੀ ਆਟੋ ਚੱਲ ਕੇ।
ਯਾਰ ਆਪਾਂ ਤਾਂ ਲੈ ਕੇ ਜਾਵਾਂਗੇ ਇੱਕ ਦੋ ਬੱਕਰੀਆਂ ਤੇ ਫਿਰ ਜਦੋਂ ਆਏ ਆ ਕਿ ਨਹੀਂ?
ਹਾਂ ਸਹੀ ਆ।
ਕਰਨੀ ਹੈ ਕਿਤੇ
ਹਾਂ ਬਈ
ਨਹੀਂ ਅਗਲਾ ਕੋ ਸਾਨੂੰ ਟਾਈਮ
ਉਹ ਬੁੱਟਾ,
ਨਾ ਕਰਨੀ ਹੈ ਦੱਸ
ਨਹੀਂ ਦਿੱਤਾ ਯਾਰ।
ਉਹ ਜੱਗੀ
ਕਿੰਨੇ ਕਰਤੇ?
ਅਸੀਂ ਲੋਕ ਕਰਦੇ ਕਿਸੇ ਨੇ ਦਿਨੀ ਪਿੰਡ ਵਾਲੇ
ਬੁੱਟਾ, ਉੱਥੇ ਤੰਗ
ਓ ਜੱਗੀ
ਬੋਲੀ ਅਸੀਂ।
ਕਰਨਗੇ ਹੋਟਲ ਤੇ ਆਪਾਂ ਨੂੰ।
ਉਹ ਜਿੱਥੇ ਬੈਠਾਂਗੇ ਮੁੜ ਕੇ
ਮੈਂ ਮੈਂ ਕਰੀ
ਕੋਈ ਨਹੀਂ ਫਿਰ ਕਹਿਣਾ ਪਾ ਜਾਂਗੇ, ਆ ਜੂਗਾ ਬਾਈ ਲੈ ਆਊਗਾ।
ਕੋਈ ਨੀ, ਕੋਈ ਨੀ, ਲੈ ਜਾਂਗੇ ਤੂੰ ਲੈ।
ਇਹ ਬਾਈ ਪਿੰਡ ਵਾਲੇ ਜੋ ਕੰਮ ਸ਼ੁਰੂ ਕੀਤਾ ਨਾ, ਅਸੀਂ ਕਿਹਾ ਵੀ ਅਸੀਂ ਬੋਲਾਂਗੇ ਨਹੀਂ ਪਿੰਡ ਵਾਲੇ, ਤੁਸੀਂ ਆਪ ਕਿਉਂ ਵੀ? ਨਹੀਂ ਬਾਈ ਪਿੰਡ ਦਾ ਹੱਕ ਆ ਯਾਰ।
ਨਹੀਂ ਨਹੀਂ ਭਾਈ, ਜਿਹੜਾ ਮਰਜ਼ੀ ਬੋਲ ਸਕਦਾ।
ਕੋਈ ਬੰਦਾ ਬੋਲ ਸਕਦਾ,
ਕੋਈ ਹੱਕ ਆ, ਕੋਈ ਬੋਲ ਸਕਦਾ ਕਿ ਵੀ
ਕੋਈ ਬੰਦਾ ਬੋਲ ਸਕਦਾ।
ਇੱਕ ਸ਼ਰਤ ਆ ਵੀ ਉਹਦੀ ਜੇਬ 'ਚ ਪੈਸੇ ਹੋਣੇ ਚਾਹੀਦੇ ਆ।
ਜਿਹਨੇ ਕੋਈ ਸੌਦਾ ਲੈਣਾ
ਹਾਂ,
ਪੈਸੇ ਆਪਣਾ ਘਰੋਂ ਲਿਆ ਦੇਵੇ, ਚੱਲ ਕੋਈ ਨਹੀਂ, ਸਾਈ ਜ਼ਰੂਰੀ ਹੋਣੀ ਚਾਹੀਦੀ ਦੋ ਹਜ਼ਾਰ ਰੁਪਿਆ।
ਹਾਂ
ਸਾਈ ਕੇਰਾਂ ਦੇ ਕੇ ਕੋਈ ਨਹੀਂ ਤੇ ਪੈਸੇ ਦੇ ਕੇ ਫਿਰ ਲੈ ਜਾਓ ਬੱਕਰੀ ਗਲੀ ਚ ਪੈਣ। ਬੋਲੋ ਬਾਈ ਕਿਹਨੇ
ਕੋਈ ਵੀ ਬੋਲ
ਆ
ਲੈਣੀ ਆ ਤਾਂ।
ਸਕਦਾ।
ਕਿੰਨੇ ਕਿਹਦੇ ਆ?
ਪੈਂਹਠ ਸੌ ਰੁਪਿਆ ਕੀਤਾ ਯਾਰ ਮੈਂ।
ਗਾਂ ਨੂੰ ਤੁਰਿਆ ਆਉਣਾ ਪੈਂਹਠ ਸੌ ਚ ਤੈਨੂੰ ਦਿੰਦਾ ਉਹ।
ਉਹ ਨਹੀਂ, ਮੜਾ ਵੇਖਤਾ ਰਹਿਣ ਦੇ ਮੈਨੂੰ।
ਚੈੱਕ ਕਰ ਸਾ,
ਮੁੜ ਕੇ ਫੇਰ ਅੱਗੇ ਨੂੰ ਯਾਰ ਭਕਾਈ ਕੀਤੀ ਐਵੇਂ ਜਾਂਦੀ ਆ।
ਚੈੱਕ ਕਰ ਲੈ ਬੋਕੇ ਤਾਂ
ਗੱਬਣਾ ਬੱਕਰੀ ਦਾ ਦਿਸੀ ਜਾਂਦੀ।
ਉਹ ਪੰਜਾਹ ਹਜ਼ਾਰ ਫੜਾਤਾ ਤਾਂ ਗਿਣ ਕੇ ਫੜਾ ਦੇ, ਮੈਂ
ਬੱਕਰੀ ਦਾ ਗੱਭਣਾ।
ਆ ਮੁੰਡਾ ਕਹਿੰਦਾ ਦਸ ਦਿਨ ਹੀ।
ਕੋਲ ਲੈਂਦਾ ਹੀ ਨਹੀਂ ਅਜੇ।
ਉਹਨੇ ਕਹਿਣਾ ਸੀ ਦਸ ਦਿਨ ਰਹਿੰਦੇ ਮੂੰਹ ਵਿੱਚ ਨਿਕਲ ਗਿਆ ਏ।
ਕਿੰਨੇ ਦਾ ਰਹਿੰਦੇ ਦਾ ਬਾਪੂ? ਕਿੰਨੇ ਦਾ ਨਾ
ਇਹ ਬਸ ਤਿਆਰ ਹੈ ਬੱਕਰੀ। ਕਿੰਨੇ ਚਿਰ ਤਿਆਰ ਤਾਂ ਹੈ ਨਹੀਂ ਬਾਈ
ਤਿਆਰ ਤਾਂ ਯਾਰ ਦੁੱਧ ਆ ਹਜੇ ਤਾਂ ਯਾਰ, ਦੁੱਧ ਦਿੰਦੀ ਬੱਕਰੀ ਤਾਂ।
ਉਹ ਤਾਂ ਹੀ ਸੱਚਾ, ਉਹ ਤਾਂ ਦੱਸ ਦਿਨ ਹੀ ਹੋਏ ਬਣੀ ਨੂੰ।
ਹਾਂ,
ਉਹ ਸੱਚਾ ਬਈ,
ਉਹ ਸੱਚਾ ਬਾਈ।
ਦੁੱਧ ਦਿੰਦੀ ਆ ਬੱਕਰੀ ਬਹੁਤ।
ਨਹੀਂ ਯਾਰ, ਗੱਪ ਹੀ ਮਾਰੀ ਜਾਂਦੇ, ਹੋਰ ਫਿਰ ਕੀ ਆ?
ਆ ਵੇਖ ਯਾਰ, ਦੁੱਧ ਦਿੰਦੀ ਆ ਬੱਕਰੀ ਦੱਸ।
ਐ ਨਾ ਕਰੋ ਯਾਰ ਬਾਈ, ਜਿਹੜੀ ਗੱਲ ਆ ਉਹ ਕਰੋ ਤੁਸੀਂ।
ਮੈਂ ਤਾਂ ਬਾਪੂ ਵਪਾਰ ਹੀ ਕਰਦੇ ਆ ਅਸੀਂ।
ਪੀ ਕੇ ਵੇਖ ਓਏ।
ਉਹ ਸੱਚ ਬੋਲ ਗਿਆ ਮੁੰਡਾ। ਉਹ ਤੂੰ ਕੀ ਕਰਦਾ ਬਈ ਇੱਥੇ?
ਫੁੱਲ ਦੁੱਧ ਆ ਬੱਕਰੀ ਤੇਰੇ? ਫੁੱਲ
ਤੇ ਬੱਕਰੀ ਚੈੱਕ ਕਰਨਾ।
ਲਾ ਸ਼ਰਤ ਮੇਰੇ ਨਾਲ, ਜੇ ਬੱਕਰੀ ਜੇ ਦੋ ਮਹੀਨੇ
ਫੁੱਲ ਦੁੱਧ। ਹਾਂ,
ਬਾਬਾ ਕਹਿੰਦਾ
ਤੱਕ ਵੀ ਬੱਕਰੀ ਸੂਪੇ ਵੀਹ ਹਜ਼ਾਰ ਦੀ ਹੋ ਗਈ ਆ, ਚੱਲ ਲਿਖਾਲਾ ਪੈਸੇ ਲੈ ਲਾ, ਵੀਹ ਹਜ਼ਾਰ ਦੀ ਹੋ ਗਈ।
ਮੈਨੂੰ ਬੱਕਰੀ ਖਾਲੀ ਲੱਗਦੀ ਆ।
ਚੱਲ ਬਾਈ ਖਾਲੀ ਦੇ ਪੈਸੇ ਲਾਓ ਯਾਰ,
ਵਾਹ ਬਈ ਹੋ ਗਿਆ ਵਾਹ, ਹਾਏ ਬੱਲੇ ਜਵਾਨਾ ਤੇਰੇ,
ਦਸ ਦਿਨ ਹੀ ਹੋਏ ਬਣੀ ਨੂੰ। ਉਹ ਦਸ
ਖਾਲੀ ਕਰਕੇ ਲੋ
ਸਵਾਦ ਆ ਗਿਆ ਗੱਲ ਕੀਤੀ ਦਾ ਯਾਰ।
ਬੱਕਰੀ ਜਮਾ ਖਾਲੀ ਆ ਬਾਈ।
ਬਿੰਦ ਤੁੰਨ ਦੀ ਵੀ ਹੈ ਨਹੀਂ।
ਹਾਂ
ਯਾਰ ਬਾਈ।
ਇੱਕ ਗੱਲ ਸੁਣ ਲਓ, ਗਲਤ ਮਾਲ ਨਾ ਦਿਓ ਕਿੱਥੇ ਵੀ ਯਾਰ।
ਹਾਂ ਸੱਚ ਬੋਲ ਕੇ ਦਿਓ ਜਿਹੜੀ ਗੱਲ ਆ, ਕੱਲ ਨੂੰ ਲੈਣੀ ਦੇਣੀ ਪੈਣੀ ਹੈ ਗੱਲ।
ਚੱਲ ਯਾਰ
ਫੰਡਰ ਕਹਿ ਦੇ
ਯਾਰ ਖਾਲੀ ਦੇ ਲਾਓ ਪੈਸੇ ਤੁਸੀਂ। ਚਲੋ
ਬੱਕਰੀ ਤੇ ਇੱਕ ਦੋ ਦਿਨ ਉਹਨਾਂ ਨੂੰ ਹੋਰ ਬੋਕ ਭਾਲਦੀ ਆ।
ਓ ਯਾਰ ਨਹੀਂ ਬਾਈ, ਐਵੇਂ ਨਹੀਂ, ਮੈਂ ਤੈਨੂੰ ਐਵੇਂ ਨਹੀਂ, ਥੋੜਾ ਮਾੜਾ ਮੋਟਾ ਚੱਲ ਜਾਂਦਾ, ਅਸੀਂ ਵੀ ਕਰਦੇ ਆ, ਐਡੀ ਨਹੀਂ ਗੱਲ ਕੋਈ।
ਵੀਹਾਂ ਦਾ ਮਹੀਨੇ ਦਾ ਚੱਲ ਜਾਂਦਾ, ਵੀਹਾਂ ਦਿਨਾਂ ਦਾ।
ਤੂੰ ਮਹੀਨੇ ਦਾ ਚੱਲ ਜਾਂਦਾ, ਤੂੰ ਤਾਂ ਰੁਪਈਏ ਦਸ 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 ਦਿਨ ਆਖੀ ਜਾਂਦਾ, ਦਸ
ਡੂਢ ਦਾ ਚੱਲ
ਤਾਂ ਕਾ ਪੰਜ ਦਿਨਾਂ ਨੇ ਬੋਲੀ ਪੀ ਲਿਆ।
ਦਿਨ।
ਖਾਲੀ ਵਾਲਾ ਇਹ ਬੱਚਾ ਹੀ ਕੱਲ ਪਰਸੋਂ ਖੜਿਆ।
ਉਹ ਬਹਿ ਜਾਓ, ਉਹ ਬਹਿ ਜਾਓ, ਮਾੜਾ ਮਾੜਾ ਖੁੱਲੇ ਹੋ ਜਾਓ।
ਪੰਜ ਦਿਨਾਂ ਨੇ ਓਏ ਪੰਮੇ, ਓਏ ਪੰਜ ਦਿਨਾਂ ਨੇ ਕਹਿੰਦਾ ਬੋਲੀ ਪੀ ਲਿਆ।
ਦੁੱਧ ਛੱਡਿਆ ਨਹੀਂ ਨਾਰਾ ਨਹੀਂ ਯੱਕੀ ਫਿਰ।
ਹਾਂ ਬਈ, ਉਸ ਹਿਸਾਬ ਨਾਲ ਲਾਓ।
ਫੰਡਰ ਆ ਪਿਓਰ ਬਰ।
ਤਾਂ ਲਾ ਫੰਡਰ ਤੇ ਲਾ ਲਾ ਪੈਸੇ ਤੂੰ।
ਫੰਡਰ ਦੇ ਲਾਲਾ,
ਚੱਲ ਪੰਜ ਹਜ਼ਾਰ ਰੁਪਏ ਦੇ ਹੁਣ ਦੇ ਯਾਰ।
ਪੰਜ ਹਜ਼ਾਰ।
ਫੰਡਰ ਫਰਾਕਲ ਦੇ ਲਾਲਾ। ਹਾਂ ਬਈ, ਸਾਢੇ ਪੰਜ ਉੱਥੇ ਹੀ ਫੇਰ ਵੱਜੂ ਮੈਨੂੰ ਤਾਂ ਲੱਗਦਾ।
ਸਾਢੇ ਪੰਜ।
ਫਿਰ ਤਾਂ ਗੱਭਣ ਦੇ ਹਿਸਾਬ ਨਾਲ ਉੱਥੇ ਹੀ ਜਾਂਦੀ ਸੀ।
ਕੋਈ ਨਹੀਂ, ਦੁੱਧ ਵਾਲੀ ਕੀ ਆਉਣੀ ਆਉਣਗੇ, ਮੇਵਣੇ ਰਜਾਵਾਂਗੇ।
ਆਪਣਾ ਵੀ ਬਰੀਡ ਤੇ ਹੀ ਆ ਕੰਮ।
ਇਹਦੇ ਕੋਲੇ ਆਪਣਾ ਬਰਬਰੀਆਂ ਲਿਆਂਦੀਆਂ, ਦੁੱਧ ਨਹੀਂ ਦਿੰਦੀਆਂ, ਆਪਣੇ ਮੇਮਣੇ ਰਜਾਈ ਚੱਲਿਆ ਕਰੂਗਾ।
ਦੰਦਕਾਂ ਕਿਉਂ ਨਹੀਂ ਜਾ ਕੇ ਵੇਖ ਬੱਚੇ ਤੇ ਤੁਹਾਡੇ ਕੋਲੇ ਨਹੀਂ ਦਿੰਦੀਆਂ।
ਸਹੀ ਆ।
ਕੀ ਅਸੀਂ ਲੈਂਦੇ ਨਹੀਂ ਬਰਬਰੀਆਂ?
ਚੱਲ ਆ ਆਪਾਂ ਕਿਹਦਾ ਨਿਬੇੜੋ
ਆ ਪਰ ਹਾਂ ਬਈ,
ਘਰ ਕੇ ਬਣਾਉਣਾ ਪੈਂਦਾ ਉਹਨਾਂ ਨੂੰ,
ਯਾਰ, ਬੱਕਰੀ ਦਾ ਨਿਬੇੜੋ।
ਪੰਜ ਹਜ਼ਾਰ ਬਾਈ ਤੁਹਾਡਾ,
ਫੇਰ ਬਣਦੀਆਂ ਫੇਰ।
ਯਾਰ ਭਰ ਲੈਂਦੇ ਗੱਡੀ ਉਹਨੂੰ,
ਸਾਢੇ ਪੰਜ।
ਤਾਇਆ ਦਸ ਹੀ ਦਾ ਜਾਇਜ਼ ਜੇ ਕਰੀਏ, ਸਿੱਧਾ ਸੌਦਾ ਯਾਰ, ਕੀ ਬੋਲੀ ਦੇਣੀ ਕਿਸੇ ਨੇ, ਬੋਲ।
ਤੈਨੂੰ ਕੀ ਡਰ?
ਬੋਲ।
ਓਏ ਤੂੰ ਛੱਡ ਦੇ ਬੋਲੀ
ਤੂੰ ਦੱਸ ਕਿੰਨੇ ਦੀ ਹੂੰ, ਦੱਸ।
ਐਂ ਕਰ ਛੇ, ਐਂ ਕਰ ਛੇ ਹਜ਼ਾਰ ਦੀ ਆਉਂਦੇ ਲਿਆ।
ਸਿੱਧਾ ਚੱਲਣ ਦੇ ਹੁਣ। ਬੋਲ ਬੋਲ, ਜਾਇਜ਼ ਕਰ।
ਦਿਨਾ ਛੇ ਦੀ
ਸਹੀ ਆ ਫਿਰ, ਜਾਣ ਦੇ ਯਾਰ ਅੰਕਲ, ਐਵੇਂ ਤੂੰ ਵੀ ਨਾ ਤਲਾਗੀ ਤੋੜ ਦੇ, ਕੁਛ ਨਹੀਂ ਹੁੰਦਾ। ਓ ਬੋਣੀ ਕਰ ਲੈ, ਬੋਣੀ ਚੰਗੀ ਹੁੰਦੀ ਹੁੰਦੀ ਆ ਮੰਡੀ ਦੀ।
ਰੁਪਈਆ ਸੱਤ ਹਜ਼ਾਰ
ਓਏ ਨਹੀਂ ਧੱਕੇ ਨਾਲ ਤਾਂ ਨਹੀਂ
ਛੇ
ਮੰਗਾ।
ਲੈ ਜਾ।
ਸੱਤ ਹਜ਼ਾਰ ਲਊਂਗਾ।
ਰੁਪਈਆ
ਓ ਛੇ ਦੀ ਫੜ ਪਾਉਣੀ ਯਾਰ, ਫੜ ਲੈ।
ਛੇ ਦੀ ਫੜ ਯਾਰ।
ਫੜ ਲੈ, ਫੜ ਲੈ, ਫੜ ਲੈ, ਫੜ ਲੈ, ਦੇ ਪੈਸੇ।
ਉਹ ਬਸ ਦੇ ਪੈਸੇ ਯਾਰ, ਕਮਾਈ ਦੇਵਾਂ।
ਨਹੀਂ ਦੇ ਦੇਂਗੇ ਪੈਸੇ।
ਖੋਲ।
ਠੀਕ।
ਪਾਰ।
ਦੇਈਏ ਕਰਦੇ ਬੋਣੀ, ਤੇਰੇ ਇਲਾਕੇ ਚ ਆਏ ਆ।
ਹੋ ਗਈ ਛੇ ਦੀ ਯਾਰ, ਤੂੰ ਫੜ। ਓ ਜਾਣ ਦੇ ਚਾਚਾ, ਅਸੀਂ ਤੇ ਦੁਸ਼ਮਣ ਨਹੀਂ ਕੋਈ।
ਲੈ ਸਾਰੇ ਇੱਕ ਵਾਰੀ ਦੇਖਾਂ ਕੀ ਦੇਖਾਂ ਜਾਂਦੇ ਵੇਖੀ ਦੰਦ
ਹੋਰ ਕੀ ਆ? ਉਹ ਦੰਦ ਵੀ ਕਸਾਈ ਖੜੀ ਆ, ਬੁੱਢੀ ਬੱਕਰੀ ਆ।
ਉਹ ਤੁਸੀਂ ਫੇਰ ਵਿੱਚ ਵੜੇ ਆਏ ਓਏ। ਲਓ ਵੀ, ਬੱਕਰਾ ਮੰਡੀ ਪਿੰਡ ਦੀਪ ਸਿੰਘ ਵਾਲਾ ਤੇ ਸਾਰੇ ਬੱਕਰੀ ਪਾਲਕ ਵੀਰ ਤੇ ਵਪਾਰੀ ਵੀਰ ਪਹੁੰਚੇ ਆ।
ਮੈਂ ਨਹੀਂ ਲਾਉਣਾ।
ਸਾਡੇ ਵੱਲੋਂ ਤੇ ਬੱਕਰੀ ਮੇਲੇ ਦੇ ਮਾਲਕਾਂ ਵੱਲੋਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ, ਜੀ ਆਇਆਂ ਆਖਿਆ ਜਾਂਦਾ। ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਦੇ ਲਈ। ਤੇ ਬੱਕਰਾ ਮੰਡੀ ਸੂਰੇ ਵਾਲੇ ਦੇ ਓਨਰ ਵੀ ਇੱਥੇ ਬਾਈ ਪਵਨ ਜੀ ਹਰੀ ਪਹੁੰਚੇ ਆ। ਕੋਈ ਦੋ ਕੁ ਗੱਲਾਂ ਉਹਨਾਂ ਤੋਂ ਵੀ ਸੁਣਦੇ ਆ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਜਿਹੜੇ ਭਰਾ ਅੱਜ ਪਿੰਡ ਦੀਪ ਸਿੰਘ ਵਾਲਾ ਬੱਕਰਾ ਮੰਡੀ ਤੇ ਪਹੁੰਚੇ ਆ। ਅੱਜ ਪਹਿਲੀ ਬੱਕਰਾ ਮੰਡੀ ਆ ਪਿੰਡ ਦੀਪ ਸਿੰਘ ਵਾਲਾ, ਜੋ ਕਿ ਹਰ ਸੋਮਵਾਰ ਦੇ ਸੋਮਵਾਰ ਲੱਗਿਆ ਕਰੂਗੀ। ਤੇ ਵਪਾਰੀ ਵੀਰ ਤੇ ਬੱਕਰੀ ਪਾਲਕ ਵੀਰ ਇੱਥੇ ਪਹੁੰਚਿਆ ਕਰੋ। ਬਾਈਆਂ ਦੇ ਬਹੁਤ ਵਧੀਆ ਪ੍ਰਬੰਧ ਆ, ਲੰਗਰ ਦਾ, ਚਾਹ ਦਾ, ਪਾਣੀ ਦਾ, ਬੱਕਰੀਆਂ ਦੇ ਪੀਣ ਨੂੰ ਪਾਣੀ, ਛਾਂ ਦਾ। ਬਹੁਤ ਵਧੀਆ ਮੇਲਾ ਭਰਿਆ ਗਾ ਤੇ ਵੱਧ ਤੋਂ ਵੱਧ ਵਪਾਰੀ ਵੀਰਾਂ ਨੂੰ ਆਪਾਂ ਇਹੀ ਅਪੀਲ ਕਰਦੇ ਆਂਗੇ ਤੇ ਬਾਈਆਂ ਦਾ ਸਹਿਯੋਗ ਦਿਓ ਤੇ ਮੰਡੀ ਨੂੰ ਆਪਾਂ ਸਿਖਰਾਂ ਤੇ ਲੈ ਕੇ ਜਾਵਾਂਗੇ। ਬਹੁਤ ਵਧੀਆ ਸਾਨੂੰ ਅੱਜ ਇੱਥੇ ਲੱਗਿਆ ਜਦੋਂ ਅਸੀਂ ਮੰਡੀ ਤੇ ਪਹੁੰਚੇ, ਬਹੁਤ ਵਧੀਆ ਭੀੜ ਆ ਮੰਡੀ ਤੇ। ਤੇ ਵੱਧ ਤੋਂ ਵੱਧ ਵਪਾਰੀ ਵੀਰ ਆਪਣਾ ਮਾਲ ਲੈ ਕੇ ਆਓ। ਵਪਾਰੀ ਵੀਰ ਇੱਥੇ ਆਉਂਦੇ ਆ, ਤੁਹਾਡਾ ਮਾਲ ਖਿੱਚਣਗੇ। ਜਿੰਨਾ ਤੁਸੀਂ ਮਾਲ ਲੈ ਕੇ ਆਉਂਗੇ, ਮਾਲ ਤੁਹਾਡਾ ਸਾਰਾ ਵਿਕੂਗਾ, ਜਾਇਜ਼ ਰੇਟ ਦੇ ਵਿੱਚ ਵਿਕੂਗਾ। ਕੋਈ ਕਿਸੇ ਨਾਲ ਧੋਖਾਧੜੀ ਨਹੀਂ ਹੋਊਗੀ। ਜੇ ਕੋਈ ਵੀ ਤੁਹਾਨੂੰ ਧੋਖਾਧੜੀ ਲੱਗਦੀ ਹੈ, ਇੱਥੇ ਆਪਣੇ ਕੋਲ ਮੰਡੀ ਓਨਰ ਖੜੇ ਆ, ਬਾਈ ਕਮੇਟੀ ਵਾਲੇ ਖੜੇ ਹੈਗੇ, ਇਹਨਾਂ ਨਾਲ ਤੁਸੀਂ ਆਪਦੀ ਗੱਲਬਾਤ ਕਰ ਸਕਦੇ ਆ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਬਾਈ ਪਵਨ ਵਾਂਦਰ ਜੀ ਪਿੰਡ ਸੂਰੇ ਵਾਲਾ ਤੋਂ। ਤੇ ਆਪਾਂ ਬਾਈ ਜੀ ਮੰਡੀ ਬਾਰੇ ਕੀ ਕਹਿਣਾ ਚਾਹੋਗੇ ਜੀ ਤੁਸੀਂ?
ਮੰਡੀ ਅੱਜ ਪਹਿਲੀ ਵਾਰੀ ਹੋ ਰਹੀ ਹੈ ਜੀ।
ਠੀਕ।
ਜਿੰਨੇ ਵੀ ਭਰਾ ਨੇ ਸਾਰੇ ਜ਼ਰੂਰ ਆਉਣ ਤੇ ਹਰ ਸੋਮਵਾਰ ਦੇ ਸੋਮਵਾਰ ਮੰਡੀ ਜ਼ਰੂਰ ਹੋਇਆ ਕਰੂਗੀ।
ਤੇ ਇਹ ਆਪਾਂ ਗ੍ਰਿਡ ਦੇ ਵਿੱਚ ਲਾ ਰਹੇ ਹਾਂ ਜੀ ਮੰਡੀ?
ਹਾਂਜੀ, ਗ੍ਰੇਡ ਦੇ ਵਿੱਚ।
ਠੀਕ ਹੈ ਜੀ।
ਲਓ ਜੀ, ਇਹ ਮੰਡੀ ਓਨਰ ਆ ਬਾਈ ਜੀ। ਤੇ
ਤੇ ਬਾਕੀ ਜੀ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਆਪਣੇ ਬੱਕਰਾ ਮੰਡੀ ਲੱਗਦੀ ਆ ਹਰ ਐਤਵਾਰ ਦੇ ਐਤਵਾਰ। ਤਕਰੀਬਨ ਢਾਈ ਸਾਲ ਦੇ ਨੇੜੇ ਹੋ ਗਿਆ ਆਪਣੀ ਮੰਡੀ ਨੂੰ ਤੇ ਵੱਧ ਤੋਂ ਵੱਧ ਵਪਾਰੀ ਵੀਰ ਉੱਥੇ ਵੀ ਪਹੁੰਚਿਆ ਕਰੋ। ਬਹੁਤ ਵਧੀਆ ਮੰਡੀ ਭਰਦੀ ਆ, ਬਾਹਰਲੀ ਸਟੇਟ ਦੇ ਵਪਾਰੀ ਵੀ ਆਪਣੇ ਕੋਲੇ ਪਹੁੰਚਦੇ ਆ ਉੱਥੇ। ਤੇ ਛਾਂ ਦੀ ਗੱਲ ਕਰੀਏ, ਟਾਹਲੀ ਬੋਹੜ ਦੀ ਤੇ ਤੰਬੂਆਂ ਦੀ ਬਹੁਤ ਵਧੀਆ ਆਪਣੇ ਕੋਲੇ ਛਾਂ ਹੈਗੀ ਆ। ਲੰਗਰ ਪ੍ਰਸ਼ਾਦੇ ਦਾ, ਚਾਹ ਪਾਣੀ ਦਾ, ਆਰਓ ਵਾਲੇ ਪਾਣੀ ਦਾ, ਬੱਕਰੀਆਂ ਦੇ ਪੀਣ ਨੂੰ ਪਾਣੀ ਦਾ ਬਹੁਤ ਵਧੀਆ ਜਾਣੀ ਕਿ ਪੁਖਤਾ ਪ੍ਰਬੰਧ ਆ, ਕਿਸੇ ਗੱਲੋਂ ਕੋਈ ਕਮੀ ਨਹੀਂ। ਜੇ ਤੁਸੀਂ ਫਿਰ ਵੀ ਮੰਡੀ ਦੇ ਵਿੱਚ ਜਾਂਦੇ ਆ, ਕੋਈ ਤੁਹਾਨੂੰ ਕਮੀ ਲੱਗਦੀ ਆ, ਸਾਨੂੰ ਉੱਥੇ ਦੱਸ ਕੇ ਆਓ ਐਂਟਰੀ ਕਾਊਂਟਰ ਤੇ ਵੀ ਆਹ ਤੁਹਾਡੀ ਮੰਡੀ ਦੇ ਵਿੱਚ ਸਾਨੂੰ ਕਮੀ ਲੱਗੀ ਆ। ਆਉਂਦੀ ਵਾਰ ਮੰਡੀ ਦੇ ਵਿੱਚ ਤੁਹਾਨੂੰ ਉਹ ਕ- ਕਮੀ ਅਸੀਂ ਪੂਰੀ ਕਰਕੇ ਦੇਵਾਂਗੇ। ਤੇ ਜੇ ਹੁਣ ਸਾਨੂੰ ਤਾਂ ਮੰਡੀ ਦੇ ਵਿੱਚ ਹੀ ਪਤਾ ਨਹੀਂ ਲੱਗਦਾ, ਅਸੀਂ ਤਾਂ ਆਪ ਦਾ ਤੁਰੇ ਫਿਰੇ ਤੇ ਜਿਹੜਾ ਵਪਾਰੀ ਵੀਰ ਆਉਂਦਾ ਜਾਂ ਕੋਈ ਬੱਕਰੀ ਪਾਲਕ ਵੀਰ ਆਉਂਦਾ ਜਾਂ ਕੋਈ ਵੈਸੇ ਵੇਖਣ ਆਉਂਦਾ ਮੰਡੀ ਨੂੰ, ਉਹਨਾਂ ਨੂੰ ਹੀ ਪਤਾ ਲੱਗੂਗਾ ਮੰਡੀ ਦੇ ਵਿੱਚ ਕੀ ਕਮੀ ਆ।
ਵਾਹ ਜੀ ਵਾਹ,
ਹੁਣ ਅਸੀਂ ਤਾਂ ਆਪਦੀ ਐਂਟਰੀ ਕਾਊਂਟਰ ਤੇ ਬੈਠੇ ਆ, ਆਪਾਂ ਉੱਥੇ ਲਿਖਾਈ ਲੈਣੀ ਹੈ ਜਾਂ ਆਪਾਂ ਨਿਗਾਹ ਰੱਖਣੀ ਹੈ, ਕੋਈ ਨਾਗ ਆ ਕੇ ਆਸੇ ਪਾਸੇ ਤਾਂ ਨਹੀਂ ਹੁੰਦਾ, ਸਾਨੂੰ ਨਹੀਂ ਪਤਾ ਲੱਗਦਾ।
ਕੀ ਕਮੀ ਆ।
ਜੇ ਤੁਸੀਂ ਸਾਨੂੰ ਕਮੀਆਂ ਦੱਸ ਕੇ ਆਓਗੇ ਤਾਂ ਉਹ ਕਮੀਆਂ ਤੁਹਾਡੀਆਂ ਅਗਲੀ ਵਾਰ ਨੂੰ ਅਸੀਂ ਸੁਧਾਰ ਕਰਾਂਗੇ ਉਹਨਾਂ ਦੇ ਵਿੱਚ। ਜੇ ਅਸੀਂ ਫਿਰ ਵੀ ਨਹੀਂ ਕਰਦੇ, ਫਿਰ ਫਿਰ ਤੁਹਾਨੂੰ ਐਂ ਲੱਗੂਗਾ ਵੀ ਇਹ ਇੱਕ ਵੀਡੀਓ ਦੇ ਰਾਹੀਂ ਵੈਸੇ ਹੀ ਫੋਕੀਆਂ ਫੜਾਂ ਮਾਰਨ ਵਾਲੇ ਆ। ਮੈਂ ਹਜੇ ਵੀ ਫਿਰ ਵੀ ਕਹਿੰਦਾ, ਇਸ ਵੀਡੀਓ ਵੇਖ ਕੇ ਯਕੀਨ ਨਾ ਕਰਿਓ, ਵੀਡੀਓ ਵੇਖ ਕੇ ਸਾਡੀ ਮੰਡੀ ਤੇ ਨਾ ਆਇਓ।
ਸਹੀ ਹੈ।
ਇੱਕ ਵਾਰੀ ਮੇਲੇ ਦੇ ਵਿੱਚ ਗੇੜਾ ਮਾਰ ਕੇ ਵੇਖਿਓ, ਫਿਰ ਤੁਹਾਨੂੰ ਪਤਾ ਲੱਗੂਗਾ ਵੀਡੀਓ ਤੇ ਵੀਡੀਓ ਦਾ ਤੇ ਆਉਣ ਦਾ ਕੀ ਸੱਚ ਆ। ਬਹੁਤ ਬਹੁਤ ਧੰਨਵਾਦ ਜੀ ਸਾਰੇ ਬੱਕਰੀ ਪਾਲਕ ਵੀਰ।
ਲਓ ਵੀ ਮਿੱਤਰੋ, ਬੱਕਰਾ ਮੰਡੀ ਪਿੰਡ ਦੀਪ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਸਾਦਕ। ਇੱਥੇ ਦੋਸਤੋ ਹਰ ਸੋਮਵਾਰ ਮੰਡੀ ਲੱਗਦੀ ਆ। ਪਹਿਲਾਂ ਖੁੱਲੇ ਸੌਦੇ ਹੋਏ ਆ, ਉਸ ਤੋਂ ਬਾਅਦ ਦੋ ਵਜੇ ਇੱਥੇ ਬੱਕਰਾ ਮੰਡੀ ਦੇ ਵਿੱਚ ਬੋਲੀ ਚਾਲੂ ਹੋਈ ਆ ਤੇ ਬੋਲੀ ਦੇ ਤੁਹਾਨੂੰ ਲਾਈਵ ਸੌਦੇ ਦਿਖਾਵਾਂਗੇ ਦੋਸਤੋ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਅਜੇ ਤੱਕ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾਗਾ ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਆਓ ਦੇਖਦੇ ਹਾਂ ਦੋਸਤੋ ਲਾਈਵ ਬੋਲੀ।
ਯਾਰ ਕਿਤੇ ਕੋਈ ਜੇਬ 'ਚ ਕੁਛ ਹੁੰਦਾ ਨਹੀਂ, ਇੱਥੇ ਖੜਾ ਬੋਲੀ ਲਾਈ ਜਾਂਦਾਗਾ, ਮੁੜ ਕੇ ਜਦੋਂ ਬੋਲੀ ਸਿਰ ਟੁੱਟਦੀ ਆ, ਮੁੜ ਕੇ ਕਹਿੰਦਾ ਮੈਂ ਲੈਂਦਾ ਨਹੀਂ।
ਹਾਂ,
ਬਿਲਕੁਲ ਬਿਲਕੁਲ ਸਹੀ ਬਾਈ, ਸਹੀ।
ਠੀਕ ਆ ਨਾ ਜੀ? ਆਪਦੇ ਰੂਲ ਰੱਖਿਓ।
ਜਿਹਦੇ ਸਿਰ ਪਸ਼ੂ ਟੁੱਟ ਗਿਆ ਉਹਨੂੰ ਲੈਣਾ ਪਊਗਾ, ਨਹੀਂ ਦੋ ਹਜ਼ਾਰ ਰੁਪਈਆ ਬਾਈ ਮੰਡੀ ਵਾਲਿਆਂ ਵੱਲੋਂ ਜੁਰਮਾਨਾ ਹੈ। ਛਾਵੇਂ ਆ ਜਾਓ ਜੀ, ਛਾਵੇਂ ਆ ਜਾਓ, ਇਧਰ ਆ ਜਾਓ, ਧੁੱਪ ਖੜੇ।
ਹਾਂ, ਅਗਲਾ ਐਵੇਂ ਲਾਈ ਜਾਂਦਾ, ਸਹੀ ਗੱਲ ਅਗਲਾ
ਜੱਗੀ, ਜੱਗੀ ਕਿੱਧਰ ਗਿਆ?
ਆ ਬੋਲੀ
ਹਾਂ ਬਈ ਜੱਗੀ,
ਆ ਜਾ ਯਾਰ, ਲਵਾ ਬੋਲੀ, ਆ ਜਾ, ਉੱਠ ਕੇ ਤਾਂ ਆ ਤੂੰ ਕੋਲੇ ਯਾਰ ਵਿੱਚ।
ਲੈਂਦਾ ਨਹੀਂ ਅਗਲਾ, ਮੁੜ ਕੇ ਅਗਲਾ ਛੱਡ ਜਾਏ ਫਿਰ।
ਇੱਥੇ ਉਹ ਇੱਥੇ ਉਹ ਕੋਲੇ ਖੜ ਜਾ, ਆ ਜਾ ਇੱਥੇ। ਉਹ ਕੁਰਸੀ ਉਧਰ ਲਿਆ ਜਾ।
ਕੁਰਸੀ ਚੱਕ ਲਿਆ ਆਪਦੀ।
ਚੱਲ ਉਹ ਫੜ ਯਾਰ, ਤੂੰ ਆਪ ਦੱਸਿਆ ਕਰ ਯਾਰ।
ਲਓ ਬਈ, ਕੀ ਇਹਦੀ ਡਿਟੇਲ ਕੀ ਆ ਬਾਈ ਜੀ?
ਤਿੰਨਾਂ ਮਹੀਨੇ ਦੀ ਗੱਭਣ ਹੈ,
ਠੀਕ ਹੈ, ਅੱਠ ਦੰਦ ਫਰੈਸ਼ ਆ, ਤਿੰਨ ਮਹੀਨਿਆਂ ਦੀ ਗੱਭਣ ਤੇ ਇੱਕ ਥਣ ਥੋੜਾ ਜਿਹਾ ਛੋਟਾ ਵਿਖਾਉਂਦੀ ਆ ਬਾਈ, ਉਹ ਆਪਦਾ ਵਿਚਾਰ ਵੇਖ ਲਓ ਜੀ, ਡੇਢ ਕੁ ਥਣ ਮੰਨਿਆ ਜਾਊਗਾ। ਤੇ ਲਾਓ ਵੀ ਬੋਲੀ ਮੀਆਂ ਜੀ, ਕਰੋ ਚਾਲੂ।
ਕਰੋ ਜੀ ਬੋਲੀ।
ਅੱਠ ਹਜ਼ਾਰ ਰੁਪਈਆ ਜੀ ਮੀਆਂ ਜੀ ਦਾ, ਗੁਰੂ ਸਾਹਿਬ ਵਾਲੇ ਦਾ।
ਅੱਠ ਹਜ਼ਾਰ ਮੀਆਂ ਜੀ ਦਾ, ਗੁਰੂ ਹਰਸਹਾਏ ਵਾਲੇ ਦਾ। ਹਾਂਜੀ, ਆਓ ਮੁੱਠੀ ਉਹ ਲੈ ਲਾ, ਕੁਰਸੀ ਲੈ ਲਾ।
ਮੈਂ ਚੱਲਦੀ ਨਹੀਂ। ਕੁਰਸੀ ਲੈ ਲਾਂਗੇ।
ਬੋਲੀ ਬਾਈ, ਕੋਈ ਹੈ ਹੋਰ ਹੈਗਾ ਤਾਂ।
ਹੋ ਗਿਆ।
ਨਹੀਂ ਯਾਰ, ਸਾਫ
ਸਾਫ ਲੈਣਾ। ਹਾਂਜੀ, ਅੱਠ ਹਜ਼ਾਰ ਖਾਨ ਸਾਹਿਬ ਦਾ।
ਹੈਗਾ ਬਾਈ ਕੋਈ ਹੋਰ?
ਦੱਸੋ ਬਾਈ, ਕਿਹਦੀ ਗੁੰਜਾਇਸ਼ ਬੋਲਿਆ ਕਰੋ, ਕੋਈ ਚੱਕਰ ਨਹੀਂ ਜਿਹੜਾ
ਉਹ ਤਾਂ ਗੱਬਣ ਚੱਲਦੀ ਨਹੀਂ ਬੋਗਾਂ ਦਾ।
ਨਹੀਂ, ਉਹ ਆਂਦਾ ਸਾਫ ਲੈਣਾ ਜਾਨਵਰ, ਸਾਫ ਜਾਨਵਰ ਲੈਣਾ।
ਇੱਥੇ ਲਿਆਉਣਗੇ ਸਾਰੇ।
ਕਿੰਨੇ ਦੀ ਛੱਡਣੀ ਆ?
ਖਾਨ ਸਾਹਿਬ, ਤੁਸੀਂ ਅਖੀਰ ਦੱਸ ਦਿਓ ਵੀ ਇੱਥੋਂ ਤੱਕ ਚੱਲਦੀ ਹੈ।
ਹਾਂ,
ਅਖੀਰ ਹੀ ਦੱਸ ਦਿਓ ਤੁਸੀਂ ਇੱਕੋ ਹੀ।
ਅਖੀਰ ਦੱਸ ਦਿਓ ਵੀ ਇੱਥੋਂ ਤੱਕ ਚੱਲਦੀ ਹੈ, ਹੋਰ ਕੋਈ? ਹਾਂਜੀ, ਦਸ ਹਜ਼ਾਰ ਦੀ ਦੇਣੀ ਹੈ ਬਾਈ।
ਦਸਾਂ ਦਾ ਬਾਈ।
ਦੇ ਦੇ ਬਾਈ।
ਹੋਰ ਫਿਰ ਕੋਈ ਰਾਹ ਆ ਦੇ ਦੇ।
ਰਾਹ ਦੇ ਫਿਰ ਕੋਈ
ਰਾਹ ਪਾ ਦੇ ਪਰ।
ਜੈਤਾ ਤੇਰੀ।
ਕੋਈ ਫਿਰ ਹਾਂ ਨਾ ਤੂੰ ਵੀ ਦੱਸ।
ਚੌਦਾਂ ਹੀ ਦੇ ਦਾਂਗੇ।
ਚਾਰ ਡੌਲਾਂ ਦੀ ਆਗਾ ਯਾਰ।
ਹੋਰੇ ਲਿਆ ਯਾਰ।
ਨਾ ਹੋ ਫਿਰ ਵਿੱਚ ਤੈਨੂੰ ਤਾਂ
ਛੱਡ ਦੇ ਬੱਕਰੀ ਖਾਨ ਸਾਹਿਬ।
भाई मैं मैं जो अपना जस्ता लेता हूँ दस हजार रुपये लेने तो अभी पकड़ इधर।
ਨਹੀਂ, ਗੱਲ ਸੁਣ ਇੱਕ ਮਿੰਟ। ਗੱਲ ਸੁਣ ਮੇਰੀ, ਉਹ ਤੈਨੂੰ ਨਹੀਂ ਮਾਰਦੇ ਨਾ ਉਹਨੂੰ ਕਰਦੇ, ਉਹਦਾ ਫਰਕ ਹੀ ਬਹੁਤ ਚੌਦਾਂ ਹਜ਼ਾਰ ਮੈਨੂੰ ਪਤਾ ਹੈਗਾ।
वो तो चाहे बीस हजार।
ਜਿੰਨੇ ਦੀ ਬੱਕਰੀ ਆ।
ਆਹੋ, ਤਾਂ ਉਹਦੀ ਚੀਜ਼ ਹੈ ਜੀ, ਸਹੀ ਗੱਲ।
ਰੱਸਾ ਫੜ ਲਈ, ਨਹੀਂ ਤਾਂ ਆਪਾਂ ਉਹਨੂੰ ਵਾਪਸ ਮੋੜਿਆ। ਸਾਢੇ ਦਸ ਦੀ ਕਰਤੀ ਉਹ ਛੱਡ ਨਹੀਂ ਜਾ ਹੋ ਗਈ ਖਾਨ ਸਾਹਿਬ ਦਾ।
नहीं चाहिए।
ਹੈਂ?
ਦੇ ਦੇ ਯਾਰ।
ਉਹ ਠੀਕ ਆ, ਜਾਣ ਦੇ।
ਬਾਈ ਬਾਹਰ ਰਹੋ ਯਾਰ, ਕਾਹਦੇ ਉੱਤੇ ਵੇਲਾ ਕੁੰਡਾ ਬਾਈ ਯਾਰ, ਪਿੱਛੇ ਰਹੋ ਖਾਨ।
ਨਹੀਂ ਆ।
ਹੋ ਗਈ ਬਾਈ।
ਬਾਈ ਯਾਰ, ਥੋੜਾ ਪਿੱਛੇ ਨੂੰ ਰਹੋ ਯਾਰ ਸਾਰੇ।
ਫੜ ਬਾਈ ਦੀ ਹੋ ਗਈ ਯਾਰ।
ਕਿੰਨੇ ਦੀ?
ਸਾਢੇ ਦਸ ਦੀ।
ਚਾਰ ਦੰਦ ਆ, ਮਗਰ ਪੱਠ ਆ,
ਪਿੱਛੇ ਰਹੋ ਮੇਰੇ ਬਾਈ।
ਚਾਰ ਦੰਦ ਆ ਜੀ, ਮਗਰ ਪਾਠਾ।
ਚਾਰ ਦੰਦ ਆ ਤੇ ਮਗਰ ਪਾਠਾ, ਬਰਬਰੀ ਆ ਬਾਈ ਜੀ। ਲਾਓ ਵੀ ਬੋਲੀ ਬੋਗਿਆ, ਚੱਲਦੀ ਆ ਆਪਣੇ ਬਾਈ ਬੱਬੂ।
ਨਾ ਬਈ।
ਧਰੋ ਬਾਈ ਬੋਲੀ, ਕੋਈ ਹੈਗਾ ਤਾਂ।
ਗਾਹ ਕੇ ਨਹੀਂ ਬਰਬਰੀ ਦਾ ਕੋਈ।
ਲਿਆ ਫਿਰ ਦੂਜਾ ਨਾਗ ਲਿਆਓ, ਕਿਹੜਾ ਹੈਗਾ? ਦੂਜਾ ਲਿਆ ਲਿਆ, ਸਾਰੇ ਲਈ ਚੱਲ ਚੱਲ ਲਿਆ ਬਾਈ, ਸਾਰੇ ਖੋਲ ਲਿਆ।
ਇਦੋਂ ਅੱਗੇ ਆ ਗਈ ਬੀਟਲ ਪੱਠ, ਬਰਾਊਨ ਅੱਖ ਦੀ ਆ, ਖੀਰੀ ਆ, ਸਿੰਗਾਂ ਵਾਲੀ ਆ ਬਾਈ। ਤੇ ਲਾਓ ਬਈ ਮੁੱਲ ਲਾਓ ਇਹਦਾ।
ਧਰੋ ਬਾਈ ਬੋਲੀ।
ਪੰਦਰਾਂ ਸੌ ਰੁਪਿਆ ਰੱਖ ਯਾਰ।
ਪੰਦਰਾਂ ਸੌ ਬਾਈ ਬੋਗੇ ਸਰਪੰਚ ਦਾ।
ਸੋਲਾਂ ਸੌ ਘਾਰੀ।
ਸੋਲਾਂ ਸੌ ਬਾਈ ਜੱਗੀ ਦਾ। ਸਤਾਰਾਂ ਸੌ ਮੇਰਾ ਯਾਰ।
ਦੋ ਹਜ਼ਾਰ ਕਰ ਯਾਰ।
ਚੱਕ ਬਈ, ਨਾਲੇ ਬੋਲੀ ਲਵਾਵਾਂਗੇ, ਨਾਲੇ ਵੀਡੀਓ ਬਣਾਵਾਂਗੇ।
ਹੋਰ ਫਿਰ ਕੀ।
ਹਾਂਜੀ, ਦੋ ਹਜ਼ਾਰ।
ਹਾਂ ਬਾਈ।
ਹਾਂ ਸਰਪੰਚ ਸਾਹਿਬ।
ਸਰਪੰਚ ਸਾਹਿਬ।
ਸਹੀ ਨਹੀਂ ਬਣੇ ਸਰਪੰਚ ਦੇ।
ਨਹੀਂ ਯਾਰ, ਆਪਣੇ ਮਤਲਬ ਦਾ ਡੰਗਰ, ਹੁਣ ਮਤਲਬ ਦਾ ਡੰਗਰ
ਨਾ ਕਨਾ ਜੀ।
ਹੈਗਾ ਬਾਈ ਕੋਈ ਹੋਰ?
ਕਿੰਨੇ ਲੱਗੇ ਨੇ?
ਦੋ ਹਜ਼ਾਰ ਬਾਈ।
ਇੱਕੀ ਸੌ।
ਲਾ ਵੀ ਵਾਹ ਬਈ ਵਾਹ। ਕਿਹੜਾ ਪਿੰਡ ਆ ਬਾਈ? ਮਿਸ਼ਰੀ ਵਾਲਾ। ਮਿਸ਼ਰੀ ਵਾਲੇ ਤੋਂ ਆਇਆ ਬਾਈ, ਇੱਕੀ ਸੌ ਰੁਪਿਆ।
ਆਪੇ ਜਾਂਦੇ ਉਹਦੇ ਬੰਦਿਆਂ ਤੇ।
ਹਾਂ।
ਬੋਲੀ ਚਲੋ, ਬੋਲੀ ਚਲੋ ਬਾਈ ਜੇ।
ਹਾਂਜੀ ਪਵਨ ਜੀ।
ਹਾਂ ਕਰਦੀ ਫਾਲੂ ਰੱਸਾ।
ਬਸ ਇੱਕੀ ਸੌ ਰੁਪਿਆ ਇੱਕ, ਇੱਕੀ ਸੌ ਦੋ ਤੇ ਇੱਕੀ ਸੌ ਤਿੰਨ। ਹਾਂਜੀ ਬਾਈ।
ਹੈਗਾ ਬਾਈ ਕੋਈ? ਕਿੰਨੇ ਦੀ ਛੱਡਣੀ ਆ ਬਾਈ?
ਨਹੀਂ, ਆਪਣੇ
ਦਸ ਤਾਂ ਮੁੱਲ ਤਾਂ ਦੱਸ।
ਹੈਂ?
ਆ ਫੜੀ।
ਚੱਲ ਠੀਕ ਠੀਕ ਆ, ਸਹੀ ਹੈ।
ਇੱਥੇ ਇਕੱਠੇ ਵਾਲੇ ਬਥੇਰੇ।
ਲਾ ਵੀ ਜੋੜਾ ਪੱਠਾਂ ਦਾ ਬਾਈ, ਖੀਰੀਆਂ ਦੋਵੇਂ। ਇੱਕ ਦੀ ਅੱਖ ਬਰਾਊਨ ਆ ਤੇ ਦੂਜੀ ਦੀ ਅੱਖ ਹੈਗੀ ਆ ਚਿੱਟੀ। ਸਿੰਗਾਂ ਵਾਲੇ, ਸਿੰਗਾਂ ਵਾਲੀਆਂ ਬਾਈ ਖੀਰੀਆਂ ਪੱਠਾਂ। ਹੋ ਗਿਆ, ਲਾਓ ਬੋਲੀ ਵੀ ਜੋੜਾ।
ਜੋੜੇ ਦਾ ਪੰਜ ਹਜ਼ਾਰ ਰੁਪਏ ਰੱਖ ਯਾਰ।
ਛੇ ਹਜ਼ਾਰ ਮੇਰਾ ਯਾਰ।
ਐਂ ਕਰੇਗਾ?
ਹੋਰ ਫਿਰ ਹੁਣ ਤਾਂ ਪੰਜ ਪੰਜ ਦੀਆਂ।
ਪੈਂਹਠ ਸੌ ਕਰਦੇ ਫਿਰ।
ਪੈਂਹਠ ਸੌ ਬੋਗੇ ਦਾ। ਇੱਥੇ ਆ ਹੁਣ। ਪੈਂਹਠ ਸੌ ਬੋਗੇ ਦਾ ਬਈ।
ਛਿਆਹਠ ਕਰਦੇ ਯਾਰ।
ਛਿਆਹਠ ਸੌ ਬਾਈ ਪਵਨ ਦਾ, ਮੰਡੀ ਓਨਰ, ਬੱਕਰਾ ਮੰਡੀ ਪਿੰਡ ਸੂਰੇ ਵਾਲਿਆਂ ਵੱਲੋਂ। ਹਾਂਜੀ, ਛਿਆਹਠ ਸੌ ਬਾਈ ਜੀ, ਸਤਾਹਠ ਸੌ ਬਾਈ ਮਿਸ਼ਰੀ ਵਾਲੇ ਵਾਲੇ ਦਾ। ਉਹ ਤੁਸੀਂ ਫੇਰ ਗਾਂਹ ਨੂੰ ਤੁਰੇ ਆਉਣੇ ਆ ਯਾਰ। ਰੱਸੀ ਨਹੀਂ ਬੰਨੀ, ਆਹ ਹੀ ਗਲਤੀ। ਹਾਂਜੀ ਬਾਈ, ਸਤਾਹਠ ਸੌ ਆਪਣਾ।
ਸਤਾਹਠ ਹੈਗਾ ਕੋਈ?